ਲਓ ਜੀ, ਆਪਾਂ ਫੇਰ ਹਾਜ਼ਰ ਹੋ ਚੁੱਕੇ ਹਾਂ ਇੱਕ ਨਵੇਂ ਵਲੌਗ ਦਾ। ਅੱਜ ਦਾ ਵਲੌਗ ਹੈਗਾ ਆਪਾਂ ਛਬੀਲ ਲਾਈ ਪਿੰਡ ਤੇ ਮਹਾਰਾਜ ਦੀ ਕਿਰਪਾ ਨਾਲ ਸੇਵਾ ਕਰਨ ਚੱਲੇ ਉੱਧਰ। ਤਿੰਨ ਦਿਨ ਹੋ ਗਏ ਮੈਂ ਲਗਾਤਾਰ ਵਲੌਗ ਪਾਉਣ ਦਿਆਂ ਵਾਂ ਤੇ ਚਲੋ ਮਹਾਰਾਜ ਦੀ ਕਿਰਪਾ ਹੀ ਆ ਤੇ ਤੁਸੀਂ ਵੀ ਸਪੋਰਟ ਕਰਨੀ ਮੇਰੇ ਭਰਾ ਭੈਣ ਭਰਾ ਸਾਰਿਆਂ ਨੇ। ਹੋਰ ਦੱਸੋ, ਸਾਰੇ ਠੀਕ ਠਾਕ ਹੋ? ਤੇ ਚੱਲੇ ਆ ਹੁਣ ਉਹਨੂੰ ਸੇਵਾ ਕਰਨ ਤੇ ਬਾਕੀ ਚਲੋ ਜੋ ਹੋਇਆ ਤੁਹਾਨੂੰ ਦਿਖਾਵਾਂਗੇ ਅੱਜ ਦੇ ਵਲੌਗ 'ਚ। ਬਾਕੀ ਮੈਂ ਡੇਲੀ ਵਲੌਗਿੰਗ ਸ਼ੁਰੂ ਕਰਨੀ ਆ, ਇਹ ਕੱਲ੍ਹ ਨੂੰ ਦੇਖਦੇ ਕੋਈ ਕੰਟੈਂਟ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਕੋਈ ਪ੍ਰੈਂਕ ਦੇਖਾਂਗੇ ਕਿਸੇ ਨਾਲ ਕਰਾਂਗੇ। ਤੇ ਬਾਕੀ ਚਲੋ ਮੇਰੇ ਭੈਣ ਭਰਾ ਮੈਨੂੰ ਸਪੋਰਟ ਕਰਿਓ ਦੱਬ ਕੇ, ਤੁਹਾਡੀ ਸਪੋਰਟ ਨਾਲ ਹੀ ਆਪਾਂ ਚੜ੍ਹਨਾ ਤਾਂ। ਤੇ ਕੋਈ ਨਹੀਂ, ਆਪਾਂ ਨਵੇਂ ਨਵੇਂ ਵਲੌਗ ਇੱਦਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਚਲੋ ਮੈਂ ਪਹੁੰਚ ਚੁੱਕਿਆ ਵਾ, ਪਹੁੰਚ ਚੁੱਕੇ ਸੇਵਾ ਕਰਨ।
ਵਾ ਖਾਲਸਾ ਵਾ ਫਤਿਹ ਸਿੰਘ।
ਜੀ ਜੀ ਹੋਰ ਸਿੰਘ ਠੀਕ ਠਾਕ ਹੈ?
ਵਾ ਚੜ੍ਹਦੀ ਕਲਾ ਜੀ।
ਉਹ ਮਹਾਰਾਜ ਦੀ ਕਿਰਪਾ ਨਾਲ ਲੱਗੇ ਮੁੰਡੇ ਸੇਵਾ ਕਰਨ। ਤੇ ਉਹ ਮੈਂ ਜਦੋਂ ਵੇਖਾਂ ਇਹਦੇ ਹੱਥ 'ਚ ਗਲਾਸ ਹੀ ਹੁੰਦਾ ਵਾ। ਮੈਂ ਗੁਰੂਆ ਪਹਿਲਾਂ ਵੀ ਬੋਬੀ, ਮੈਂ ਪਹਿਲਾਂ ਵੀ ਇਹਦੇ ਹੱਥ 'ਚ ਗਲਾਸ ਸੀਗਾ ਤੇ ਹੁਣ ਵੀ ਇਹਦੇ ਹੱਥ 'ਚ ਗਲਾਸ ਹੀ ਆ।
ਇਹ ਛੱਬੀ ਭਰਾਵਾ ਸੇਵਾਦਾਰ ਥੋੜੀ ਐ, ਇਹ ਟੈਸਟਰ ਆ, ਟੈਸਟਰ
ਮਿੱਠਾ ਮਿੱਠਾ ਚੈੱਕ ਕਰਦਾ।
ਸੰਤਰੀ ਪੱਗਾਂ ਵਾਲੇ।
ਹੋਰ ਠੀਕ ਹੈ, ਇੱਦਾਂ ਹੱਥ ਮਿਲਾ।
ਹੈਂ? ਤੇਰੀ ਬਲਾ ਤੇਲੀ ਲਿਆਂਦਾ ਵਾ ਮੈਂ ਉਹ ਉੱਥੋਂ ਵੇਲੇ ਤੁਰਿਆ ਆਉਂਦੇ ਤੇਰੀ ਬਲੌਗ 'ਚ ਇੱਜ਼ਤ ਬਣਾਉਣ ਡੇ ਫੜ।
ਮੈਂ ਪਾਣੀ ਪੀ ਕੇ
ਇਹ ਨਹੀਂ ਪੀਣਾ ਭਰਾ।
ਆ ਵੇਖਿਆ ਚਣੀ।
ਓਏ ਆ ਪਾਈ ਚਾਣੀ ਮਾੜੀ।
ਚਲੋ ਮਿਲਦੇ ਆ ਤੁਹਾਨੂੰ, ਦੇਖਦੇ ਆ ਹੋਰ ਕੀ ਸ਼ੁਗਲ ਮੇਲਾ ਲੱਗਦਾ ਦਿਖਾਵਾਂਗੇ ਜ਼ਰੂਰ। ਜੀ ਤੁਹਾਨੂੰ ਹੁਣ ਦਿਖਾਉਨੇ ਆ ਵੀ ਕੀ ਕੀ ਪ੍ਰਸ਼ਾਦ ਲਿਖਾਏ ਨਾ, ਦਿਖਾਉਨੇ ਕਿਹਾ ਵਾ ਮੈਂ ਆ ਯਾਰ।
ਤੇ ਆ ਦੋ ਪਹਿਲਾਂ ਜਿਹੜੇ ਲਏ ਲੈ ਲੈਨੇ ਆ। ਕਿੱਥੇ ਆ? ਅੱਛਾ ਨਹੀਂ, ਅੱਛਾ ਉਹ ਆ ਦੂਜਾ ਆ ਫੜ, ਇਹਨੂੰ ਪਾ ਕੇ ਦੇ।
ਚਲੋ ਤੁਹਾਨੂੰ ਦਿਖਾਉਨੇ ਆ ਕੀ ਮੁੰਡਿਆਂ ਨੇ ਕੀ ਲਾਇਆ ਵਾ। ਆ ਮੁੰਡਿਆਂ ਨੇ ਛਬੀਲ ਲਾਈ ਆ ਤੇ ਹਾਂ ਪਤਾ ਨਹੀਂ ਕੀ ਘੋਲੀ ਜਾਂਦਾ, ਉਦੋਂ ਦਾ ਲੱਗਾ ਹੋਇਆ ਵਾ।
ਇਹ ਵੀਰ ਇਹ ਖੰਡ ਵਾ, ਇਹਨੂੰ ਚਾਣੀ ਬਣਦੀ ਪਈ ਇਹਦੀ।
ਤੇ ਮੁੰਡਿਆਂ ਨੇ ਕੜਾਹ ਲਾਇਆ ਇੱਧਰ, ਕੜਾਹ ਵਾਲੀ ਸੇਵਾ, ਇਹਨੂੰ ਕੜਾਹ ਹੀ ਕਹਿੰਦੇ ਨਾ, ਕੜਾਹ ਕੜਾਹ ਹੀ ਆ।
ਕੜਾਈ ਕਹਿੰਦੇ।
ਬਾਕੀ ਮੇਰੀ ਆਵਾਜ਼ ਥੋੜੀ ਮੈਂ ਹੌਲੀ ਬੋਲਦਾ ਵਾਂ। ਉਦੋਂ ਵਿੱਚ ਆਪ ਆਪ ਬੁਲਾਉਂਦਾ ਸੀ ਗੁਰੂਆ, ਮੇਰਾ ਕੰਮ ਕੁਛ ਨੀਗਾ ਇੱਥੇ, ਜੋ ਮਰਜ਼ੀ ਕਰ ਲਿਆ, ਮੇਰੀ ਸੇਵਾ ਹੀ ਆ। ਲੈ ਉਹ ਵੀ ਆ ਇਦਾਂ ਦੇ ਕੰਮ ਤਾਂ ਮੈਂ ਕਰ ਹੀ ਲੈਣੇ ਆ, ਤੂੰ ਜਾ ਵਰਤਾ ਕੁਛ, ਜਾ ਉਹ ਸੇਵਾ ਕਰ ਅੱਗੇ ਜਾ ਕੇ।
ਓਏ ਬੋਵੀ ਓਏ ਗੱਡੀ ਨਾ ਇੱਧਰ ਆ ਬੋਵੀ ਭਰਾਵਾ। ਓ ਓ ਸਿੰਘ
ਮੁੰਡਿਆਂ ਨੇ ਕੜਾਹ ਤੇ ਖਤਮ ਕਰਤਾ, ਇਹਨੇ ਗੋਪੀ ਨੇ ਖਾ ਕੇ ਖਤਮ ਕਰਤਾ ਉਹਦਾ। ਤੇ ਇਹ ਹੁਣ ਜੀ ਵਿਹਲੇ ਹੀ ਖੜੇ ਆ। ਗੋਪੀ ਜੀ ਕੋਈ ਸੁਣਾਓ, ਕੋਈ ਵਾਰਤਾ, ਕੋਈ ਸਿਆਣੀ ਬਾਤ, ਕੋਈ ਗੱਲ ਸੁਣਾਓ।
ਸਿਆਣੀ ਬਾਤ ਇਹ ਆ, ਲੋਕਾਂ ਦੇ ਢੂਏ ਚ ਨਾ ਕਰੋ, ਸੇਵਾ ਕਰ ਲਿਆ ਕਰੋ ਜਿਹੜਾ ਹੈਗਾ ਵਾ।
ਸੇਵਾ ਕੋਈ ਹੈ ਹੀ ਨਹੀਂ ਹਜੇ, ਕੋਈ ਆ ਨਹੀਂ ਰਿਹਾ। ਜਦੋਂ ਆਇਆ ਉਦੋਂ ਆਪਾਂ ਵਲੌਗ ਕਰ ਦੇਣਾ ਵਾ। ਬਸ ਰੁਕ ਜਾ, ਆਵਾਜ਼ ਨਾ ਕਰ ਦੋ ਮਿੰਟ, ਇੱਦਾਂ ਨਹੀਂ ਚਾਹੀਦਾ ਜੀ। ਆ ਵਿਆ ਫੋਨ 'ਚ ਢੂਏ 'ਚ ਵੜਿਆ, ਤੂੰ ਵੀ ਬੁਲਾ ਲਾ। ਤੂੰ ਨਹੀਂ ਆਉਂਦਾ ਕੈਮਰੇ 'ਚ ਗੁਰੂਆ, ਬਹੁਤ ਲੰਬਾ ਤੂੰ। ਬਾਕੀ ਆ ਵੇ ਬੰਦੇ ਆਪਦੇ ਨਹੀਂ ਹਟਣ ਦੇ।
ਹਾਂ ਯਾਰ, ਸਾਲੇ ਤੇਰੇ ਨਹੁੰ ਕਿੱਦਾਂ ਇਕੱਠੇ ਆ?
ਆ ਵੇ
ਹੈ ਆ ਨਹੁੰ ਕਿੱਦਾਂ ਇਕੱਠੇ ਤੇਰੇ? ਕਿੱਦਾਂ ਮਤਲਬ? ਉਦਾਂ ਪੁੱਛਦਾ ਨਹੁੰ।
ਮੁੰਡੇ ਲੱਗੇ ਹੋਏ ਆ ਤਨ ਮਨ ਨਾਲ ਸੇਵਾ ਕਰਨ। ਤਨ ਤਾਂ ਹੈਗਾ ਪਰ ਮਨ ਦਾ ਨਹੀਂ ਮੈਨੂੰ ਹੁਣ ਪਤਾ।
ਮਨ ਹੈਗਾ ਵੀਰ ਜੀ, ਇਹ ਗੁਰੂ ਵਾਲੇ ਬਣੇ ਹੋਏ ਆ।
ਗੁਰੂ ਵਾਲਾ ਬਣੀਏ ਵੀਰ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਛਾਕੇ ਚੱਲ ਵਾਹਿਗੁਰੂ।
ਚੱਲ ਜੀ।
ਚੱਕ ਲਈ ਆ ਕੇਤਲੀ ਤੇ ਲੱਗੇ ਹੁਣ ਕਰਾਂਗੇ ਸੇਵਾ ਮਹਾਰਾਜ ਦੀ ਕਿਰਪਾ ਨਾਲ। ਲੱਗੇ ਹੋਏ ਮੁੰਡੇ ਸਾਰੇ ਆਪਣੇ। ਲੈ, ਇਹਨਾਂ ਨੇ ਕਰਨੀ ਆ ਸੇਵਾ, ਇਹ ਏਦਾਂ ਹੀ ਡੋਲੀ ਜਾਂਦੇ ਆ।
ਮਾਮਾ ਉਹ ਹਵਾ ਆ ਗਈ
ਗੁਰੂਆ ਇਹ ਵੀ ਚੀਜ਼ ਦਾ ਲੇਖਾ ਲੈਣਾ ਤੇ ਤੁਸੀਂ
ਮਾਮਾ, ਕੀ ਪਤਾ ਕਿਹੜੀ ਕੀੜੀ ਮਕੌੜੀ ਨੇ ਆ ਕੇ ਪੀਣਾ ਹੋਣਾ ਉਹ।
ਚੱਲ ਕਿ ਜੇ ਮਰ ਜੂਗੀ ਇੱਥੇ।
ਰੱਬ ਨੇ ਜਰੀਆ ਬਣਾਇਆ ਮੇਰੇ ਤੇ।
ਚੱਲ ਠੀਕ ਆ ਹਨਾ, ਪੀ ਲੂਗੀ। ਜੇ ਉੱਥੇ ਆ ਕੇ ਵਿਚਾਰੀ ਪੀਂਦੀ ਹੋਈ ਤਾਂ ਉਧਰ ਕੋਈ ਟੈਰ ਟੂਰ ਨਾ ਗਿਆ ਫੇਰ।
ਉਹ ਫੇਰ ਉਹਦੀ ਕਰਮਾਂ 'ਚ ਇਹੋ ਲਿਖਿਆ ਵਾ, ਉਹਦੀ ਆਈ ਏਦਾਂ ਹੋ ਗਈ ਵੀਰ। ਮੈਂ ਜਰੀਆ ਬਣਿਆ ਵਾਲਾ ਤਾਂ ਫਾਈਨਲ ਵਾਹਿਗੁਰੂ ਨਾਲ ਜਾ ਕੇ ਜੀ।
ਚਲੋ ਚਲੋ ਆ ਜਾਓ, ਲਿਆਓ ਜੀ ਲਿਆਓ ਜੀ।
ਹਾਂ ਵੀਰ, ਦੇਖਿਆ ਤੈਨੂੰ ਇਹਦਾ ਵੀ ਦੇਣਾ ਪੈਣਾ ਵਾ।
ਕਿਹਦਾ?
ਇਹਦਾ ਤੇਰਾ ਹੀ ਆ ਸਿੰਘ।
ਮੇਰਾ ਨਹੀਂ ਇਹ। ਘਰੋਂ ਤੁਸੀਂ ਕੀ ਕਹਿ ਕੇ ਆਏ ਆ ਵੀ ਅਸੀਂ ਸੇਵਾ ਕਰਨ ਆਏ, ਉੱਥੇ ਤੁਸੀਂ ਗੱਲਾਂ ਮਾਰਨ ਡਏ ਆ।
ਕੌਣ ਵਾਹਿਗੁਰੂ
ਗਲਾਸ ਚੱਕ, ਆਪਾਂ ਹੋਈਏ ਅੱਗੇ, ਇਕੱਲੇ ਗਲਾਸ ਚੱਕ ਲਾ, ਬੋਤਲ ਬੋਤਲ ਨੂੰ ਹੱਥ ਪਾਉਣ ਦਿਆ ਵਾ। ਇਧਰੋਂ ਗਲਾਸ ਹੋਰ ਲੈ ਲਾ, ਆਪਾਂ ਇਹੀ ਸੇਵਾ ਕਰੀ ਜਾਣੀ, ਗਲਾਸ ਨਾਲ ਜਲ ਛਕਾਈ ਜਾਣਾ। ਤੂੰ ਗਲਾਸ ਵਰਤਾਈ ਜਾਣੇ, ਮੈਂ ਜਲ ਪਾਈ ਜਾਣਾ।
ਸੱਤ ਵਜੇ ਮੈਂ ਭਾਈ
ਹੋਰ ਗਲਾਸ ਚੱਕ ਲੈਣਾ, ਇੰਨੇ ਨਾਲ ਸਰਨਾ ਨਹੀਂ।
ਬਹੁਤ ਆ ਜਾ ਚਾਚੇ ਕੋਲ ਲੈ ਕੇ।
ਚਲੋ
ਚਾਚਾ ਗਲਾਸ
ਚਾਚੇ ਨੂੰ ਆਹੋ ਉਦੋਂ ਕਾ ਗਲਾਸ ਫੜਾ।
ਚੱਲ ਚੱਕ ਲਾ ਉਹ ਦੇ ਦੇ। ਉਹ ਗਿੱਲੀ ਹੋ ਗਈ
ਹਾਂ ਫੜ ਲਾ ਫੜ ਲਾ, ਚੱਲ ਆ ਜਾ ਅੱਗੇ।
ਸਾਰੀ ਪਿੰਡ ਗਿੱਲੀ ਹੋ ਗਈ।
ਗੱਲਾਂ ਨਹੀਂ ਕਰਨੀਆਂ, ਨਾਮ ਜਪਣਾ ਰੱਬ ਦਾ ਨਾ ਮਨ ਚ। ਅਸੀਂ ਸੇਵਾ ਕਰਨ ਚੱਲੇ ਤੇ ਇੱਥੇ ਤੁਸੀਂ ਆ ਕੇ ਲੰਮੇ ਪਏ ਹੈਂ, ਲੰਮੇ ਪਿਆ ਇੱਥੇ।
ਆ ਗਏ ਤੁਸੀਂ ਅੱਧ ਦੇ ਵਿੱਚ ਇੱਥੇ ਧੂਆਂ ਦੋ ਘੰਟੇ ਇਹਦੇ ਸਰੀਰ ਦੇ ਧੂਆਂ ਨਿਕਲ ਗਿਆ ਅੱਗ ਨੂੰ।
ਉੱਠ ਗੁਰੂਆ, ਮੈਨੂੰ ਘੰਟੇ ਦੋ ਹੋ ਗਏ ਇਹਨੂੰ। ਕੀ ਧੂੰਆਂ ਨਿਕਲਿਆ?
ਸਾਰੇ ਮੁੰਡੇ ਬਾਹਰ ਸੀਗੇ, ਲੰਗਰ 'ਚ ਕੋਈ ਨਹੀਂ ਸੀ ਤੇ ਲੰਗਰ 'ਚ ਜੋ ਸੰਗਤ ਵੀ ਇੱਕਦਮ ਬੈਠੀ ਤੇ ਲੱਕ ਐ ਨਾ ਜਵਾਬ ਦੇ ਚੁੱਕਿਆ ਸਾਡਾ।
ਹਾਏ ਹਾਏ ਭੈਣ ਜੋ ਇਸੇ ਉਮਰੇ ਲੱਕ ਤੁਹਾਡੇ ਰਹਿਣ ਆਪੇ ਅੱਗੇ ਜਾ ਕੇ ਆਪਾਂ ਕੀ ਕਰਾਂਗੇ?
ਕੋਈ ਨਹੀਂ, ਅੱਗੇ ਜਾ ਕੇ ਬੈਲਟਾਂ ਲਵਾ ਲਾਂਗੇ।
ਖੁਰਾਕਾਂ ਵਧਾਓ ਖੁਰਾਕਾਂ। ਜਾਓ ਚਲੀਏ ਚੱਲੀਏ ਗੁਰੂਆ, ਤੁਸੀਂ ਅੰਦਰ ਬੈਠੇ ਤੇ ਲੰਮੇ ਪਏ, ਬਾਹਰ ਕੀ ਸੇਵਾ ਕਰਦੇ ਆ? ਘੜੀ ਰੱਬ ਦਾ ਨਾਮ।
ਬਾਕੀ ਅਸੀਂ ਆ ਵੇ ਇੱਥੋਂ ਲੰਗਰ ਹੁਣ ਸਾਰਿਆਂ ਨੂੰ ਛਕਾ ਕੇ ਵਿਹਲੇ ਹੋਏ ਆ ਹੁਣੇ।
ਵਿਹਲੇ ਭੈਣ ਜੋ ਸਾਰੇ ਵਿਹਲੇ ਹੀ, ਉਹ ਵੇ ਉਹ ਕੀ ਕਰਨ ਦੇ ਹੈ? ਕੋਈ ਦੀਨ ਧਰਮ ਇਹਨਾਂ ਦਾ? ਉਹ ਵੱਡਾ ਵੀ ਨਾਲੇ ਲੱਗ ਗਿਆ ਉਹ ਵੀ। ਨਹੀਂ ਏਦਾਂ ਨਹੀਂ, ਇਹ ਚੀਜ਼ਾਂ ਹੋ ਗਈਆਂ ਕੈਪਚਰ।
ਤੰਗੜੀ ਬਣਾ ਦੀ ਪਾਣੀ ਵਾਲੀ।
ਟਰੇਆਂ ਕਰ ਇਹਨੂੰ।
ਏਦਾਂ ਕੀ ਆ ਕੀ ਹੋਇਆ, ਆ ਕੀ ਹੋਇਆ, ਨਹੀਂ ਆ ਕੀ ਹੋਇਆ? ਆਹ ਆਹ ਤੇ ਹੁਣ ਤੈਨੂੰ ਸਹੁੰ ਹੀ ਜੇ ਆਹ ਕੱਟੇ। ਹਾਂ।
ਰੱਖਾਂਗੇ ਰੱਖਾਂਗੇ। ਹੁਣ ਉਂਗਲਾਂ ਕਰ ਗਿਆ ਤੂੰ ਤਾਂ
ਕੌਣ?
ਉਹਦੇ ਇਹੀ ਭਰਾ ਉਹ ਦੂਸਰਾ ਅਗਲਾ ਲੁੱਟ ਲਈ ਸੇਵਾ ਮੁੰਡਿਆਂ ਨੇ। ਮੁੰਡਿਓ ਸੇਵਾ ਹੀ ਤੁਹਾਡੀ ਆ, ਮੈਂ ਤਾਂ ਕਿਹਾ ਲੁੱਟ ਲਈ ਤੁਸੀਂ ਨਾਲੋਂ ਨਾਲ ਇਦਾਂ।
ਬਸ
ਕਸਮੀ ਗੱਲ ਉਦਾਂ ਤੈਨੂੰ ਇੱਕ ਗੱਲ ਕਵਾਂ ਪਾਲੇ, ਮੇਰਾ ਮਨ ਕਰਨ ਦਿਆ ਮੈਂ ਘਰੇ ਚੱਲ ਜਾਵਾਂ ਜਿੰਨੀ ਮੈਨੂੰ ਗਰਮੀ ਲੱਗਣ ਡਈ ਆ।
ਹੈ ਕਿਉਂ?
ਗੁਰੂਆ ਬਾਹਰ ਵੀ ਟਾਵਾਂ ਟਾਵਾਂ ਹੀ ਆਉਣ ਦਿਆ ਵਾ, ਬੰਦੇ ਵਾਹਵਾ ਹੀ ਆ, ਤੇ ਮੈਨੂੰ ਗਰਮੀ ਬਹੁਤ ਲੱਗਣ ਡਈ ਅਸਲ 'ਚ।
ਤਾਈਓ ਤਾਂ ਮੈਂ ਇਹਨਾਂ ਦੇ ਦੁਆਲੇ ਹੋ ਗਿਆ, ਮੈਂ ਕਿਹਾ ਇਹ ਕੰਮ ਨਿਬੇੜ ਦਈਏ ਪਹਿਲਾਂ।
ਹੂੰ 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 ਮੈਂ ਵੀ ਸੋਚਣ ਡਿਆ ਚੱਲ ਵਲੌਗ ਬਣਾਉਣਾ, ਤਾਂ ਕਰਕੇ ਮੈਂ ਰੁਕਿਆ, ਨਹੀਂ ਤੇ ਮੈਂ ਤਾਂ ਘਰੇ ਚੱਲ ਜਾਣਾ। ਪੂਰਾ ਬੋਬੀ ਤੇ ਭੱਜ ਗਿਆ ਵਾ।
ਉਹ ਵੀ ਰਾਤੀ ਵੀ ਭੱਜ ਗਿਆ ਸੀ।
ਅੱਛਾ ਚਲੋ ਮਿਲਦੇ ਆ, ਵੇਖਦੇ ਆ, ਜੇ ਮੇਰਾ ਮਨ ਬਦਲ ਗਿਆ ਤਾਂ ਮੈਂ ਘਰੇ ਜਾ ਸਕਦਾ ਵਾਂ, ਫਿਰ ਮੈਂ ਵਲੌਗ ਐਂਡ ਕਰਕੇ ਜਾਊਂਗਾ ਉਦਾਂ ਤੇ।
ਐ ਤੇ ਇਦਾਂ ਨਹੀਂ ਤੇ ਐ ਤੇ ਇੱਥੇ ਫਤਿਹ ਬੁਲਾ ਕੇ ਹੋਣੀ ਆ ਵੀਰ।
ਹਾਂ ਹਾਂ ਕੋਈ ਨਹੀਂ, ਫਤਿਹ ਬੁਲਾ ਕੇ ਫਤਿਹ ਬੁਲਾ ਕੇ ਕਰਾਂਗੇ, ਕੋਈ ਨਹੀਂ।
ਗੱਲ ਨਹੀਂ ਹੋਈ ਨਾ।
ਪਾਣੀ ਪਾ ਲਓ ਥੋੜਾ, ਮਿੱਠਾ ਜ਼ਿਆਦਾ ਜੇ। ਇੱਥੇ ਆਪਾਂ ਕਰਦੇ ਹਾਂ ਵਲੌਗ ਦੀ ਸਮਾਪਤੀ।
ਆ ਰਹੀਆਂ ਪਲੇਟਾਂ ਨਾ, ਇਹ ਉੱਥੇ ਟਿਕਾ ਦੇਣੀਆਂ ਆਪਾਂ ਸ਼ਿਕੰਜੇ 'ਚ। ਹਾਂ
ਇਹ ਗੱਲਾਂ ਤੂੰ ਪਹਿਲਾਂ ਵੀ ਕਹਿ ਸਕਦਾ ਸੀ, ਜਦੋਂ ਮੈਂ ਫੋਨ ਖੋਲ੍ਹਿਆ ਤੁਸੀਂ ਉਦੋਂ ਇਦਾਂ ਬੋਲਣ ਲੱਗ ਪੈਂਦੇ ਆ।
ਉਹ ਮਾਮਾ ਪਿੰਡਾਂ ਵਾਲੇ ਵਲੋਗ ਇੰਨੇ ਹੀ ਹੁੰਦੇ, ਰੌਲੇ 'ਚ ਹੀ ਹੁੰਦੇ ਆ, ਰੌਲੇ 'ਚ ਹੀ ਹੁੰਦੇ ਆ।
ਇਦਾਂ ਨਹੀਂ ਹੁੰਦੇ। ਚਲੋ ਠੀਕ ਹੈ ਜੀ, ਮਿਲਦੇ ਆਪਾਂ ਤੁਹਾਨੂੰ ਫੇਰ ਕਿਸੇ ਦਿਨ ਵਧੀਆ ਵਲੌਗ 'ਚ। ਕੱਲ੍ਹ ਦਾ ਮੈਂ ਸੋਚਣ ਦਿਆਂ ਵੀ ਕਿਸੇ ਨਾਲ ਪ੍ਰੈਂਕ ਕਰਾਂਗੇ ਤੇ ਕਰਾਂਗੇ ਇਦਾਂ ਦਾ ਕੋਈ ਸ਼ੂਟ, ਤੇ ਪੁੱਛਾਂਗੇ ਇਹਨਾਂ ਨੂੰ ਜੇ ਮੰਨੇ ਤੇ, ਕਿਉਂਕਿ ਗਰਮੀ ਬਹੁਤ, ਮੈਂ ਮੈਂ ਆਪ ਹੀ ਨਹੀਂ ਮੰਨਣਾ ਮੈਨੂੰ ਲੱਗਦਾ। ਬਾਕੀ ਕੋਈ ਨਹੀਂ, ਤੁਸੀਂ ਸਪੋਰਟ ਕਰੋ ਦੱਬ ਕੇ, ਮੇਰਾ ਮਨ ਆਪੋ ਆਪ ਹੀ ਫਿਰ ਕਰ ਕਰਨ ਲੱਗ ਪੈਣਾ ਕਿ ਵੀਡੀਓ ਬਣਾ ਦੇਵਾਂ ਮੈਂ।
ਅਸੀਂ ਅਸੀਂ ਏਸੀ ਵਾਲੀ ਗੱਡੀ ਲਈਏ ਫੇਰ ਸਾਡਾ ਮਨ ਕਰ।
ਇਹ ਕਹੋਗੇ ਉੱਥੇ ਲੈ ਜਾ ਕਰਨੀ, ਨਹੀਂ ਏਸੀ ਵਾਲੀ ਗੱਡੀ ਚਲੋ ਹੁਣੇ ਤਾਂ ਨਹੀਂ ਆ ਜਾਣੀ ਹਜੇ, ਇਹ ਲੱਗ ਜਾਣਾ ਟਾਈਮ। ਤੁਸੀਂ ਸਪੋਰਟ ਕਰੋ ਦੱਬ ਕੇ ਤਾਂ ਆਪਾਂ ਮੈਂ ਕੱਲ੍ਹ ਨੂੰ ਮੈਂ ਪੱਕਾ ਬਣਾਉਂਗਾ ਵਲੌਗ।
ਨਹੀਂ, ਕਿਸ਼ਤਾਂ ਤੇ ਲੈ ਲਈਏ, ਅਸੀਂ ਕਿਸ਼ਤਾਂ ਤੇ ਲੈ ਲਈਏ।
ਨਹੀਂ ਕਈ ਹੋ ਜਾਵੇ ਚੈਨਲ, ਫਿਰ ਗੱਡੀ ਲੈ ਲਾਂਗੇ। ਠੀਕ ਹੈ, ਕਰੋ ਦੱਬ ਕੇ ਸਪੋਰਟ ਤਾਂ ਆਪਾਂ ਮੋਨੋਟਾਈਜ਼ ਚੈਨਲ ਕਰਾਈਏ ਤਾਂ ਆਪਾਂ ਗੱਡੀ ਲੈ ਲਈਏ ਫਿਰ।
ਆਹ
ਬਾਕੀ ਚਲੋ ਮਿਲਦੇ ਆ ਤੁਹਾਨੂੰ, ਹੋਪ ਸੋ ਤੁਹਾਨੂੰ ਵਲੌਗ ਵਧੀਆ ਲੱਗਾ ਹੋਊਗਾ, ਤੇ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।